ਜਿੱਧਰ ਨੂੰ ਮਰਜ਼ੀ ਚਲੇ ਜਾਓ, ਗੱਲ ਉਹਦੇ ਨਾਲ ਮਿਲਦੀ ਹੋਈ ਚਲੀ ਜਾਣੀ ਹੈ। ਇਹ ਕਥਾ ਉਹੀ ਰਹਿਣੀ ਹੈ, ਬਦਲ ਨਹੀਂ ਸਕਦੀ ਕਿਤੇ ਵੀ ਜਾ ਕੇ। ਇਹ ਇੱਕ ਦੂਏ ਨਾਲ ਸਾਰੀ ਕੁੰਡੇ ਫਸੇ ਨੇ ਸਵੈਟਰ ਨੂੰ, ਸਵੈਟਰ ਨਹੀਂ ਬੁਣਨੀਆਂ ਕੁੜੀਆਂ, ਧਾਗਾ ਤੇ ਇੱਕ ਹੁੰਦਾ ਸਿੱਧਾ। ਗਿਆਨ ਤਾਂ ਉਹ ਧਾਗਾ ਹੀ ਹੈ, ਚੱਲ ਸੰਤੋਖ ਦਾ ਸੂਤ ਕਹਿ ਲਓ, ਕੱਪੜਾ ਤਾਂ ਉਹਦਾ ਹੀ ਬਣਨਾ।
ਹਾਂਜੀ।
ਕੱਪੜੇ ਤਾਣਾ ਪੇਟਾ ਦੋ ਚੀਜ਼ਾਂ ਆ ਜਾਣੀਆਂ ਨੇ ਕੱਪੜੇ 'ਚ, ਤਾਣਾ ਵੀ ਹੈ ਪੇਟਾ ਵੀ ਹੈ। ਤਾਣਾ ਸੱਚ ਦਾ ਹੁੰਦਾ, ਪੇਟਾ ਝੂਠ ਦਾ ਹੁੰਦਾ। ਪੇਟਾ ਉਹਦਾ ਵਿਰੋਧ ਨਹੀਂ ਕਰਦਾ ਤਾਣੇ ਦਾ, ਉਲਟੀ ਦਿਸ਼ਾ 'ਚ ਨੂੰ ਰੋਕਦੀ ਆ ਮਾਇਆ ਉਹ ਪੇਟਾ ਰਾਹ ਤਾਣੇ ਦਾ। ਤਾਣੇ ਦਾ ਰਾਹ ਬਾਣਾ ਰੋਕੀ ਬੈਠਾ। ਆ ਜਿਹੜਾ ਬਾਣਾ ਨਾ ਬਾਣਾ ਸਾਡਾ, ਉਹ ਤਾਣਾ ਆਤਮਾ ਦਾ ਸਿੱਧਾ ਜਾਣਾ, ਬਾਣੇ ਰੋਕ ਲਿਆ ਰਾਹ 'ਚ। ਜੇ ਤਾਂ ਨਿਕਲ ਗਿਆ ਬੇਦੀ ਪਰਲੇ ਪਾਸੇ ਬਾਣੇ ਦੇ, ਨਿਕਲ ਵੀ ਸਕਦਾ, ਦੋਏ ਸਿਰੇ ਹੈ ਧਾਗਾ, ਦੋਏ ਪਾਸੇ ਆ ਤਾਣੇ ਦਾ। ਬਾਣੇ ਵਾਲਾ ਇੱਧਰ ਮੁੱਕ ਜਾਂਦਾ ਜਾ ਕੇ ਸਿਰੇ ਤੇ, ਤਾਣਾ ਸਿੱਧਾ ਹੀ ਜਾਂਦਾ ਹੁੰਦਾ। ਘੁੰਮਦਾ ਦਾ ਬਾਣਾ ਕਦੇ ਉੱਧਰ ਨੂੰ ਕਦੇ ਉੱਧਰ ਨੂੰ। ਬਾਣੇ ਵਾਲਾ ਧਾਗਾ ਘੁੰਮਦਾ, ਤਾਣੇ ਵਾਲੇ ਸਿੱਧੇ ਹੀ ਹੁੰਦੇ ਨੇ ਸਾਰੇ। ਤਾਣੇ ਵਾਲੇ ਗੁਰਮੁਖ ਨੇ, ਬਾਣੇ ਵਾਲੇ ਦੂਏ ਨੇ, ਮਾਇਆ ਧਾਰੀ ਨੇ। ਮਾਇਆ ਹੈ, ਬਾਣਾ ਆਕਾਸ਼ ਹੈ, ਤਾਣਾ ਜੋਤ ਹੈ। ਉਹ ਕਿਰਨ ਸਿੱਧੀ ਜਾਂਦੀ ਹੈ, ਤਾਣੇ ਚ ਆਉਂਦੀ ਹੈ। ਲਾਈਟ ਸਿੱਧੀ ਜਾਂਦੀ ਹੈ, ਹਨੇਰਾ ਵਿਰੋਧ ਕਰਦਾ, ਹਨੇਰਾ ਬਾਣਾ ਬਣ ਗਿਆ, ਆਕਾਸ਼ ਬਾਣਾ ਬਣ ਗਿਆ। ਪਰ ਬਿਜਲੀ ਨਿਕਲ ਜਾਂਦੀ ਹੈ ਲਾਈਟ, ਉਹ ਆਲੇ ਦੁਆਲੇ ਘੁੰਮਦਾ ਹੀ ਆ, ਇਹਨੂੰ ਲਾਈਟ ਨੂੰ ਰੋਕ ਨਹੀਂ ਸਕਦਾ। ਜੇ ਆਉਂਦਾ ਵੀ ਆ ਤਾਂ ਬਿਜਲੀ ਨਿਕਲ ਜਾਂਦੀ ਹੈ ਪਰਲੇ ਪਾਸੇ ਹਨੇਰੇ ਦੇ। ਜਿੰਨਾ ਮਰਜ਼ੀ ਹਨੇਰਾ ਹੋਵੇ, ਲਾਈਟ ਸਾਰਾ ਹੀ ਵਿੱਚ ਬਿਜਲੀ ਨਿਕਲਦੀ ਚਲੀ ਜਾਂਦੀ ਹੈ। ਜਿੱਥੇ ਨਿਕਲਦੀ ਹੈ ਉੱਥੇ ਸਾੜਦੀ ਚਲੀ ਜਾਂਦੀ ਹੈ, ਹਨੇਰੇ ਨੂੰ ਪਾਸੇ ਕਰਦੀ ਚਲੀ ਜਾਂਦੀ ਹੈ। ਉੱਥੋਂ ਇਕੱਠਾ ਹੋ ਜਾਂਦਾ, ਚਮਕ ਜਾਂਦਾ ਜੀ ਸਾਰਾ ਹੀ। ਦੀਂਹਦਾ ਹੀ ਨਹੀਂ ਹੈ ਬਾਣਾ ਵਿੱਚ, ਤਾਣਾ ਹੀ ਦੀਂਹਦਾ। ਉਹ ਕਹਿੰਦਾ ਜਬ ਲਗ ਤੁਮ ਸੁਣੇ ਵੇਦ ਪੁਰਾਣਾ ਤਬ ਇਤਲਕ ਤਣਿਓ ਤਾਣਾ। ਓਹੋ, ਜਿੰਨਾ ਚਿਰ ਮੈਂ ਇੱਥੋਂ ਮਗਰ ਚਲਿਆ ਗਿਆ ਛੱਡ ਕੇ ਤੁਹਾਨੂੰ, ਜਿੰਨਾ ਚਿਰ ਵੇਦ ਪੁਰਾਣ ਸੁਣਦੇ ਰਹੇ ਆਪਾਂ ਸਿਰ ਤਾਣਾ ਆ ਮੇਰੇ ਅੰਦਰ ਇੰਨੀ ਕੁ ਜੋਤ ਪਸਰ ਗਈ, ਉੱਥੇ ਜਾ ਕੇ ਇੱਥੇ ਨਹੀਂ ਸੀ ਪਸਰੀ। ਇੱਥੇ ਜਿਹੜਾ ਬਾਣਾ ਪਾਇਆ ਤਾਂ ਨਾ ਮਾਲਾ ਵਾਲਾ, ਉਹ ਵਿਰੋਧ ਕਰਦਾ ਸੀ, ਉਹ 'ਚ ਫਸ ਗਿਆ ਸੀ। ਉਹ ਵੇਦ ਪੁਰਾਣਾ ਦਾ ਹੀ ਬਾਣਾ ਸੀ, ਬਣ ਗਿਆ ਸੁਣਨ ਨਾਲ।
ਭਰਮ ਪੈਦਾ ਹੋ ਗਿਆ ਸੀ ਵੀ ਮੈਂ ਧਾਰਮਿਕ ਬੰਦਾ, ਪਰ ਕਬੀਰ ਦੇ ਹੋਇਆ ਨਹੀਂ, ਉਹਨਾਂ ਦੇ ਹੋਇਆ ਹੋਇਆ ਸੀ। ਉਹਨਾਂ ਨੇ ਮੰਨ ਲਿਆ ਸੀ ਧਾਰਮਿਕ ਹਾਂ, ਧਰਮ ਕਮਾ ਰਹੇ ਹਾਂ। ਜਦੋਂ ਮੰਨ ਲਈਏ ਮੈਂ ਧਾਰਮਿਕ ਹੋ ਗਿਆ, ਧਰਮ ਕਮਾ ਰਿਹਾ ਨਾ, ਔਰ ਕਮਾ ਰਿਹਾ ਨਾ ਹੋਵੇ, ਉਹ ਬਹੁਤ ਖਤਰਨਾਕ ਸਟੇਜ ਹੈ। ਬਸ ਉੱਥੋਂ ਨਹੀਂ ਕਹਾ ਜਾਂਦਾ, ਮੂਰਖ ਬਣਾਤਾ ਉਹਨੇ।